babushahi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਸੋਹਾਣਾ ਮੌਜੂਦ ਹਾਂ, ਜਿੱਥੇ ਵੱਡਾ ਹਾਦਸਾ ਹੋਇਆ। ਮਲਟੀ ਸਟੋਰੀ Building Collapse ਹੋਣ ਕਾਰਨ ਕਈ ਜਿਹੜੇ ਜਾਣੇ ਨੇ ਉਹਨਾਂ ਦਾ ਥੱਲੇ ਦਬਣ ਦਾ ਖਦਸ਼ਾ ਤੇ ਇਸ ਵੇਲੇ Rescue Operation ਮੌਕੇ ਤੋਂ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, ਸੋਹਾਣਾ ਚ ਪੈਂਦੀ ਇਹ ਜਗ੍ਹਾ ਹੈ, ਸੈਕਟਰ 77 ਹੈ ਤੇ ਇਸ ਵੇਲੇ Rescue Operation ਚੱਲ ਰਿਹਾ। ਇੱਕ ਮਲਟੀ ਸਟੋਰੀ ਬਿਲਡਿੰਗ ਇਸ ਜਗ੍ਹਾ ਤੇ ਸੀਗੀ ਤੇ ਨਾਲ ਹੀ ਬੇਸਮੈਂਟ ਦੀ ਖੁਦਾਈ ਚੱਲ ਰਹੀ ਸੀ, ਜਿਹਦਾ ਕਰਕੇ ਪੂਰੀ ਦੀ ਪੂਰੀ ਜਿਹੜੀ ਬਿਲਡਿੰਗ ਹੈ ਉਹ ਕਲੈਪਸ ਕਰ ਗਈ। ਅੱਜ ਸ਼ਾਮ 4:30 ਵਜੇ ਦੀ ਘਟਨਾ ਹੈ ਤੇ ਇਸ ਵੇਲੇ ਵੀ ਲਗਾਤਾਰ ਐਨਡੀਆਰਐਫ ਟੀਮਸ ਨੇ ਉਹ ਪਹੁੰਚੀਆਂ ਹੋਈਆਂ ਨੇ। ਮੈਡੀਕਲ ਟੀਮਸ ਜਿਹੜੀਆਂ ਨੇ ਉਹ ਵੀ ਇਸ ਥਾਂ ਤੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਮਲਬਾ ਹੈਗਾ ਉਸ ਨੂੰ ਹਟਾ ਕੇ ਤੇ ਉਹਦੇ ਵਿੱਚੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਜਾਣੇ ਇਸ ਮਲਬੇ ਦੇ ਹੇਠ ਆ ਕੇ ਦੱਬੇ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਬੜਾ ਕੰਜਸਟਡ ਏਰੀਆ ਹੈਗਾ ਸੋਹਾਣਾ ਦਾ, ਕਿਉਂਕਿ ਇਹ ਪ੍ਰੋਪਰ ਮੋਹਾਲੀ ਸਿਟੀ 'ਚ ਨਹੀਂ ਪੈਂਦਾ, ਸੋਹਾਣਾ ਦਾ ਹੈਗਾ ਏਰੀਆ। ਇਸ ਕਰਕੇ ਕਾਫੀ ਪੋਪੂਲੇਟਡ ਵੀ ਹੈ, ਕੰਜਸਟਡ ਵੀ ਹੈ। ਫਿਲਹਾਲ ਇੱਥੇ ਲੋਕਾਂ ਦੀ ਜਿਹੜੀ ਭੀੜ ਆ ਉਹ ਵੀ ਕਾਫੀ ਜਿਹੜੀ ਹੈਗੀ ਆ ਵੇਖੀ ਜਾ ਸਕਦੀ ਹੈ। ਸਟ੍ਰੈਚਰ ਜਿਹੜਾ ਹੈਗਾ ਉਹ ਮੌਕੇ ਤੇ ਰੱਖਿਆ ਗਿਆ ਤੇ ਜਿਵੇਂ ਹੀ ਕਿਸੇ ਨੂੰ ਕੱਢਿਆ ਜਾ ਰਿਹਾ ਤਾਂ ਉਸ ਨੂੰ ਸਟ੍ਰੈਚਰ ਤੇ ਪਾ ਕੇ ਫਿਰ ਐਂਬੂਲੈਂਸ 'ਚ ਅੱਗੇ ਹਸਪੀਟਲ 'ਚ ਸ਼ਿਫਟ ਕਰਵਾਇਆ ਜਾ ਰਿਹਾ। ਸੋ ਤੁਸੀਂ ਮੌਕੇ ਦਾ ਹਾਲ ਜਿਹੜਾ ਹੈਗਾ ਉਹ ਦੇਖ ਸਕਦੇ ਹੋ। ਥੋੜ੍ਹੇ ਸਮੇਂ ਪਹਿਲਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਇੱਥੇ ਖਾਸ ਤੌਰ ਤੇ ਪਹੁੰਚ ਕੇ ਗਏ ਨੇ। ਇਸ ਤੋਂ ਇਲਾਵਾ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਵੀ ਮੌਕੇ ਤੇ ਸੀ, ਜਿਹੜੇ ਅਨੰਦਪੁਰ ਸਾਹਿਬ ਹਲਕਾ ਪੈਂਦਾ ਤੇ ਐਮਪੀ ਨੇ ਮਾਲਵਿੰਦਰ ਸਿੰਘ ਕੰਗ, ਉਹ ਵੀ ਮੌਕੇ ਤੇ ਆਏ ਸੀ। ਡੀਸੀ ਮੋਹਾਲੀ ਆਸ਼ਿਕਾ ਜੈਨ ਤੇ ਐਸਐਸਪੀ ਮੋਹਾਲੀ ਦੀਪਕ ਪਾਰੀਕ, ਉਹ ਵੀ ਜਿਹੜਾ ਲਗਾਤਾਰ ਜਿਹੜਾ ਹੈਗਾ ਇਸ ਪੂਰੀ ਘਟਨਾ ਤੇ ਨਜ਼ਰ ਬਣਾਏ ਹੋਏ ਨੇ। ਤੇ ਦੇਖ ਸਕਦੇ ਹੋ ਤੁਸੀਂ ਪੁਲਿਸ, ਮੋਹਾਲੀ ਪੁਲਿਸ ਜਿਹੜੀ ਹੈ ਉਹ ਵੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਪੂਰਾ ਜਿਹੜਾ Rescue Operation ਹੈਗਾ ਉਹ ਸਿਰੇ ਜਿਹੜਾ ਹੈਗਾ ਸਹੀ ਤਰੀਕੇ ਨਾਲ ਚੜ੍ਹ ਸਕੇ। ਦੱਸ ਦਈਏ ਕਿ ਹੁਣ ਤੱਕ ਦੋ ਜਾਣੇ ਜਿਹੜੇ ਕੱਢੇ ਗਏ ਨੇ ਜਿਹੜੇ ਮਲਬੇ ਚੋਂ, ਦੋਨੋਂ ਕੁੜੀਆਂ ਦੱਸੀਆਂ ਜਾ ਰਹੀਆਂ ਨੇ। ਐਗਜ਼ੈਕਟ ਜਿਹੜੀ ਗਿਣਤੀ ਹੈਗੀ ਹੈ ਕਿ ਕਿੰਨੇ ਹੋ ਸਕਦੇ, ਉਹਦਾ ਕਿਸੇ ਨੂੰ ਕੋਈ ਆਈਡੀਆ ਨਹੀਂ। ਕਾਫੀ ਜਿਹੜੇ ਜਾਣੇ ਅੰਦਰ ਦੱਬੇ ਹੋਣ ਦਾ ਖਦਸ਼ਾ ਜਿਹੜਾ ਹੈਗਾ ਉਹ ਜਤਾਇਆ ਜਾ ਰਿਹਾ ਹੈ।
ਸੋਹਾਣਾ ਜੋ ਮੋਹਾਲੀ 'ਚ ਪੈਂਦਾ, ਉੱਥੇ ਇਹ ਇੱਕ ਵੱਡੀ ਘਟਨਾ ਅੱਜ ਸ਼ਾਮ ਨੂੰ ਬੜੀ ਦੁਖਦ ਘਟਨਾ ਵਾਪਰੀ ਹੈ, ਬੜਾ ਟ੍ਰੈਜਿਕ ਇਨਸੀਡੈਂਟ। ਕਈ ਉਸ ਘਰਾਂ ਦੇ ਜਿਹੜੇ ਸ਼ਖਸ ਸੀਗੇ, ਜਿਨ੍ਹਾਂ ਘਰਾਂ ਦੇ ਸ਼ਖਸ ਇਸ ਮਲਬੇ ਥੱਲੇ ਦਬੇ ਹੋਣਗੇ, ਸੋ ਉਹਨਾਂ ਲਈ ਬੜੀ ਦੁਖਦ ਖਬਰ ਹੈ, ਬੜੀ ਮਾੜੀ ਖਬਰ ਹੈ, ਮੰਦਭਾਗੀ ਖਬਰ ਹੈ ਜਿਸ ਤਰੀਕੇ ਦੇ ਨਾਲ ਸੁਨੇਹਾ ਮਿਲ ਰਿਹਾ। ਸੋ NDRF ਦੀਆਂ ਟੀਮਸ ਨੂੰ ਮੌਕੇ ਤੇ ਬੁਲਾਇਆ ਗਿਆ ਸੀ ਜਿਸ ਵੇਲੇ ਇਹ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਮੋਹਾਲੀ ਐਡਮਿਨਿਸਟ੍ਰੇਸ਼ਨ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਉਹ NDRF teams ਨੂੰ ਬੁਲਾਇਆ ਗਿਆ ਤਾਂ ਜੋ ਜਲਦ ਤੋਂ ਜਲਦ ਜਿਹੜਾ ਹੈਗਾ Rescue Operation ਉਹ ਕੈਰੀ ਆਊਟ ਕੀਤਾ ਜਾ ਸਕੇ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇੱਕ ਨਹੀਂ ਬਹੁਤ ਸਾਰੇ ਬੰਦਿਆਂ ਦੇ ਐਫਰਟਸ ਜਿਹੜੇ ਨੇ ਉਹ ਲੱਗੇ ਹੋਏ ਨੇ ਕਿ ਵੱਧ ਤੋਂ ਵੱਧ ਜਾਨਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਣ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਇਨਸੀਡੈਂਟ ਤੇ ਟਵੀਟ ਜਿਹੜਾ ਹੈਗਾ ਉਹ ਕੀਤਾ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਖਾਸ ਤੌਰ ਤੇ ਸ਼ੋਕ ਜਿਹੜਾ ਹੈਗਾ ਉਹ ਵੀ ਜ਼ਾਹਿਰ ਕੀਤਾ ਗਿਆ ਇਸ ਘਟਨਾ ਤੇ। ਉਹਨਾਂ ਨੇ ਕਿਹਾ ਕਿ ਲਗਾਤਾਰ ਉਹ ਪ੍ਰਸ਼ਾਸਨ ਦੇ ਸੰਪਰਕ 'ਚ ਨੇ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਊਗੀ ਦੋਸ਼ੀਆਂ ਤੇ। ਸੋ ਜੇ ਕੋਈ ਕਿਸੇ ਵੀ ਤਰ੍ਹਾਂ ਦਾ ਜੇ ਇਸ ਦੇ ਵਿੱਚ ਅਣਗਹਿਲੀ ਜਿਹੜੀ ਹੈਗੀ ਉਹ ਪਾਈ ਜਾਂਦੀ ਹੈ ਤੇ ਨਾਲ ਹੀ ਜਿਹੜੇ ਬਚਾਅ ਦੇ ਆਪਰੇਸ਼ਨ ਨੇ ਸੋ ਉਹ ਪੂਰੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਇਹ ਵੀ ਮੁੱਖ ਮੰਤਰੀ ਨੇ ਆਪਣੇ ਟਵੀਟ 'ਚ ਕਿਹਾ। ਸੋ ਦੇਖ ਸਕਦੇ ਹੋ ਤੁਸੀਂ ਮੋਹਾਲੀ 'ਚ ਪੈਂਦੇ ਸੋਹਾਣਾ 'ਚ ਘਟਨਾ ਅੱਜ ਸ਼ਾਮ ਨੂੰ ਵਾਪਰੀ। ਸੋ ਕਾਫੀ ਲੋਕ ਜਿਹੜੇ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਮਲਬਾ ਜਿਹੜਾ ਹੈਗਾ ਉਹ ਛੇਤੀ ਤੋਂ ਛੇਤੀ ਜਿਹੜਾ ਹੈਗਾ ਉਹ ਪਾਸੇ ਕੀਤਾ ਜਾਵੇ ਤਾਂ ਜੋ ਜਿੰਨੇ ਵੀ ਲੋਕ ਅੰਦਰ ਦਬੇ ਹੋਏ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਕਈ ਲੋਕਾਂ ਦੇ ਜਿਹੜਾ ਹੈਗਾ ਮਰਨ ਦਾ ਖਦਸ਼ਾ ਵੀ ਹੈ ਕਿਉਂਕਿ ਇੱਕ ਮਲਟੀ ਸਟੋਰੀ ਬਿਲਡਿੰਗ ਸੀ, ਬਹੁਤ ਵੱਡੀ ਬਿਲਡਿੰਗ ਸੀ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਮਲਬਾ ਇਹਦਾ ਇਕੱਠਾ ਹੋਇਆ ਹੋਣਾ ਤੇ ਇੰਨੇ ਜ਼ਿਆਦਾ ਮਲਬੇ ਥੱਲੇ ਜਦੋਂ ਕੋਈ ਦਬਦਾ ਤਾਂ ਫਿਰ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਹੋਣ ਦੇ ਚਾਂਸਸ ਕਾਫੀ ਹੋ ਜਾਂਦੇ ਨੇ। ਸੋ ਇਹ ਮੌਕੇ ਤੇ ਜਿਹੜਾ ਸਟ੍ਰੈਚਰ ਹੈਗਾ ਉਹ ਰੱਖਿਆ ਗਿਆ ਤਾਂ ਜਿਵੇਂ ਹੀ ਕੋਈ ਅੰਦਰੋਂ ਕੋਈ ਵੀ ਜਿਹੜਾ ਸ਼ਖਸ ਆ ਜਿਹੜਾ ਅੰਦਰ ਦੱਬਿਆ ਹੋਇਆ ਉਸ ਨੂੰ ਬਾਹਰ ਕੱਢਿਆ ਜਾਊਗਾ ਤਾਂ ਨਾਲ ਦੀ ਨਾਲ ਸਟ੍ਰੈਚਰ ਯੂਜ਼ ਕਰਕੇ ਉਸ ਨੂੰ ਸ਼ਿਫਟ ਕੀਤਾ ਜਾਊਗਾ ਹਸਪੀਟਲ ਦੇ ਲਈ।
ਚੜ ਜਾਊਗਾ ਜਾਣੀ ਕਿ।
ਸੋ ਕਾਫੀ ਲੋਕਾਂ ਦੀ ਜਿਹੜੀ ਭੀੜ ਹੈ ਉਹ ਲਗਾਤਾਰ ਇੱਥੇ ਬਣੀ ਹੋਈ। ਤੁਸੀਂ ਦੇਖ ਸਕਦੇ ਹੋ ਕਾਫੀ ਇਹ ਕੰਜਸਟਡ ਏਰੀਆ ਹੈਗਾ ਸੋਹਾਣਾ ਦਾ। ਸੋਹਾਣਾ ਬਾਰੇ ਜਿਨ੍ਹਾਂ ਨੂੰ ਪਤਾ ਉਹ ਅੰਦਾਜ਼ਾ ਲਾ ਸਕਦੇ ਨੇ ਕਿ ਕਿੰਨਾ ਪੋਪੂਲੇਟਡ ਤੇ ਕਿੰਨਾ ਕੰਜਸਟਡ ਹੈਗਾ। ਤੇ ਸੋ ਇੱਥੇ ਜਿਮ ਸੀ, ਦੱਸਿਆ ਜਾ ਰਿਹਾ ਕਿ ਰਾਇਲ ਜਿਮ ਸੀ ਇੱਕ ਇਸ ਬਿਲਡਿੰਗ 'ਚ। ਤੇ ਉਸ ਤੋਂ ਇਲਾਵਾ ਹੋਰ ਵੀ ਉਹਦੇ ਵਿੱਚ ਬਿਲਡਿੰਗ 'ਚ ਕੀ ਕੁਝ ਹੋ ਸਕਦਾ, ਕਿਉਂਕਿ ਮਲਟੀ ਸਟੋਰੀ ਸੀਗੀ, ਸੋ ਅੱਡ ਅੱਡ ਫਲੋਰਸ ਤੇ ਅੱਡ ਅੱਡ ਜਿਹੜੇ ਦਫ਼ਤਰ ਹੋ ਸਕਦੇ ਨੇ। ਤਾਂ ਫਿਲਹਾਲ ਕੋਈ ਪੁਖਤਾ ਜਾਣਕਾਰੀ ਜਿਹੜੀ ਆ ਉਹ ਨਹੀਂ ਮਿਲ ਪਾ ਰਹੀ, ਕਿਉਂਕਿ ਐਗਜ਼ੈਕਟ ਜਿਹੜੀ ਅਪਡੇਟ ਹੈ ਜਾਂ ਐਗਜ਼ੈਕਟ ਲਾਸ ਦਾ ਉਹ ਹਜੇ ਹੌਲੀ ਹੌਲੀ ਪਤਾ ਚੱਲੂਗਾ, ਜਿਸ ਤਰ੍ਹਾਂ ਦੇ ਨਾਲ Rescue Operation ਲਗਾਤਾਰ ਚੱਲ ਹੀ ਰਹੇ ਨੇ। ਤੇ ਸੋ ਇਸ ਥਾਂ ਤੋਂ ਅੱਗੇ ਕਿਸੇ ਨੂੰ ਜਾਣ ਦੀ ਆਗਿਆ ਨਹੀਂ, ਕਿਉਂਕਿ ਸਿਰਫ ਜਿਹੜੇ ਇਸ ਆਪਰੇਸ਼ਨ ਦਾ ਹਿੱਸਾ ਨੇ, ਆਪਰੇਸ਼ਨ ਦੇ ਵਿੱਚ ਜੁਟੇ ਹੋਏ ਲੋਕ ਨੇ, ਉਹੋ ਹੀ ਅੱਗੇ ਖੜੇ ਨੇ ਜਿਹੜੇ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਮਲਬਾ ਪਾਸੇ ਕਰਕੇ। ਇਹ ਤੁਸੀਂ ਦੇਖ ਸਕਦੇ ਹੋ। ਸੋ ਹਰ ਇੱਕ ਜਿਹੜੇ ਯੰਤਰ ਯੂਜ਼ ਕਰਦੇ ਨੇ ਐਨਡੀਆਰਐਫ ਦੀਆਂ ਟੀਮਸ, ਜਿਹੜੇ ਵੱਡੇ ਸਾਈਜ਼ ਦੇ ਪੱਥਰ ਹੁੰਦੇ ਨੇ, ਕੰਕਰੀਟ ਹੁੰਦੀ, ਉਸ ਨੂੰ ਤੋੜਨ ਦੇ ਲਈ ਕਟਰਸ ਯੂਜ਼ ਹੁੰਦੇ ਨੇ, ਤਾਂ ਉਹ ਤਮਾਮ ਚੀਜ਼ਾਂ ਦਾ, ਤਮਾਮ ਟੂਲਸ ਦਾ ਇਸਤੇਮਾਲ ਇਹ ਕਰ ਰਹੇ ਨੇ ਤਾਂ ਜੋ ਮਲਬੇ ਨੂੰ ਪਾਸੇ ਕੀਤਾ ਜਾ ਸਕੇ। ਮੋਹਾਲੀ ਪੁਲਿਸ ਦੇ ਤਮਾਮ ਸੀਨੀਅਰ ਅਧਿਕਾਰੀ ਇੱਥੇ ਮੌਜੂਦ ਨੇ। ਡੀਜੀਪੀ ਗੌਰਵ ਯਾਦਵ ਇੱਥੇ ਆ ਕੇ ਗਏ ਨੇ, ਮੌਕੇ ਤੇ ਪਹੁੰਚੇ, ਉਹਨਾਂ ਨੇ ਸਾਰਾ ਜਾਇਜ਼ਾ ਲਿਆ ਜਿਹੜਾ ਆਪਰੇਸ਼ਨ ਫਿਲਹਾਲ ਚੱਲ ਰਿਹਾ। ਸੋ ਐਨਡੀਆਰਐਫ ਟੀਮਸ ਹੋਣ, ਐਡਮਿਨਿਸਟ੍ਰੇਸ਼ਨ ਦੀਆਂ ਜਿਹੜੇ ਅਧਿਕਾਰੀ ਨੇ ਉਹ ਵੀ ਮੌਕੇ ਤੇ ਨੇ। ਸੋ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਡੀਕਲ ਟੀਮਸ ਨੇ ਜਿਹੜੀਆਂ ਉਹ ਇੱਥੇ ਲਗਾਤਾਰ ਉਹ ਬਣੀਆਂ ਹੋਈਆਂ ਨੇ। ਮੌਕੇ ਤੇ ਐਂਬੂਲੈਂਸਸ ਜਿਹੜੀਆਂ ਨੇ ਉਹ ਖੜੀਆਂ ਕੀਤੀਆਂ ਗਈਆਂ ਨੇ, ਬਿਲਕੁਲ ਰੈਡੀ ਨੇ ਐਂਬੂਲੈਂਸਸ। ਸੋ ਜਿਵੇਂ ਹੀ ਕੋਈ ਬਾਡੀ ਜਿਹੜੀ ਹੈਗੀ ਆ ਉਹ ਮਿਲਦੀ ਆ ਤਾਂ ਉਸ ਨੂੰ ਫਿਰ ਐਂਬੂਲੈਂਸ 'ਚ ਸ਼ਿਫਟ ਕੀਤਾ ਜਾ ਸਕੂਗਾ। ਪਰ ਇਹ ਦੇਖਣ ਵਾਲੀ ਗੱਲ ਹੋਊਗੀ। ਸੋ ਲੋਕ ਜਿਹੜੇ ਨੇ ਆਸ-ਪਾਸ ਦੇ ਜਾਂ ਜਿਹੜੇ ਇਹ ਦੇਖ ਰਹੇ ਨੇ ਸਭ ਕੁਝ, ਸੋ ਅਰਦਾਸ ਇਹੀ ਕਰ ਰਹੇ ਨੇ ਕਿ ਜਿਹੜੇ ਵੀ ਲੋਕ ਜਿਹੜੇ ਨੇ ਅੰਦਰ ਨੇ ਅਜੇ ਤੱਕ ਜਾਨ ਜਿਨ੍ਹਾਂ ਦੀ ਨਹੀਂ ਗਈ ਹੋਣੀ, ਉਹਨਾਂ ਨੂੰ ਛੇਤੀ ਤੋਂ ਛੇਤੀ ਕੱਢਿਆ ਜਾ ਸਕੇ ਤੇ ਉਹਨਾਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਛੇਤੀ ਪਹੁੰਚਾਇਆ ਜਾ ਸਕੇ। ਜਿਸ ਤੋਂ ਬਾਅਦ ਸੋ ਅਜੇ ਐਗਜ਼ੈਕਟ ਜਿਹੜੀ ਅਪਡੇਟ ਹੈ ਉਸ ਦਾ ਇੰਤਜ਼ਾਰ ਰਹੂਗਾ, ਕਿਉਂਕਿ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਹੁਤ ਵੱਡਾ ਲਾਸ ਆ, ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਇਹਦਾ ਜਿਹੜਾ ਮਲਬਾ ਹੈਗਾ ਇਸ ਵੇਲੇ ਉਹ ਫੈਲਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤਾਂ ਇਸ ਨੂੰ ਕਈ ਘੰਟੇ ਜਿਹੜੇ ਲੱਗ ਜਾਣਗੇ ਇਹਨੂੰ ਕਲੀਅਰ ਕਰਨ ਦੇ ਵਿੱਚ, ਤੇ ਸੋ ਉਸ ਤੋਂ ਬਾਅਦ ਹੀ ਜਿਵੇਂ ਜਿਵੇਂ ਕੋਈ ਇਵੈਕੂਏਟ ਕੀਤਾ ਜਾਊਗਾ ਤਾਂ ਉਵੇਂ ਉਵੇਂ ਹੀ ਜਿਹੜੀਆਂ ਅਪਡੇਟਸ ਨੇ ਉਹ ਇਸ ਟ੍ਰੈਜਿਕ ਇਨਸੀਡੈਂਟ ਦੇ ਨਾਲ ਜੁੜੀਆਂ ਹੋਈਆਂ ਸਾਹਮਣੇ ਆਉਣਗੀਆਂ। ਸੋਹਾਣਾ 'ਚ ਦੁਖਦ ਘਟਨਾ ਵਾਪਰੀ। ਸ਼ਾਮ ਕਰੀਬਨ 4:30 ਵਜੇ ਦੀ ਇਹ ਘਟਨਾ ਹੈਗੀ, ਜਿਸ ਵੇਲੇ ਬੇਸਮੈਂਟ ਦੀ ਖੁਦਾਈ ਚੱਲ ਰਹੀ ਸੀਗੀ ਤੇ ਉਸ ਦੇ ਨਾਲ ਹੀ ਜਿਹੜੀ ਬਿਲਡਿੰਗ ਸੀ, ਜਿਹੜੀ ਬਿਲਡਿੰਗ ਦੇ ਨਾਲ ਬੇਸਮੈਂਟ ਪੱਟੀ ਜਾ ਰਹੀ ਸੀਗੀ, ਤਾਂ ਉਹ ਮਲਟੀ ਸਟੋਰੀ ਬਿਲਡਿੰਗ ਅਚਾਨਕ ਕੋਲੈਪਸ ਕਰ ਗਈ। ਇਸ ਤਰ੍ਹਾਂ ਦੇ ਹਾਦਸੇ ਅਕਸਰ ਹੁੰਦੇ ਨੇ ਜਦੋਂ ਬੇਸਮੈਂਟ ਦੀ ਖੁਦਾਈ ਹੁੰਦੀ ਹੈ, ਤਾਂ ਬਹੁਤ ਵਾਰ ਵੇਖਿਆ ਗਿਆ। ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਵੀ ਇੱਕ ਅਜਿਹਾ ਕੇਸ ਸਾਹਮਣੇ ਆਇਆ ਸੀਗਾ, ਅਜਿਹੀ ਘਟਨਾ ਸਾਹਮਣੇ ਆਈ ਸੀਗੀ। 33 ਸੈਕਟਰ 'ਚ ਇੱਕ ਘਰ ਦੇ ਵਿੱਚ ਬੇਸਮੈਂਟ ਜਿਹੜੀ ਸੀਗੀ ਉਹ ਪੱਟੀ ਜਾ ਰਹੀ ਸੀਗੀ, ਇਲੀਗਲ ਤਰ੍ਹਾਂ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਸੀਗਾ, ਤੇ ਉਹਦੇ ਨਾਲ ਜਿਹੜਾ ਘਰ ਸੀਗਾ ਸੋ ਉਹਦਾ ਇੱਕ ਹਿੱਸਾ ਜਿਹੜਾ ਸੀਗਾ ਉਹ ਢਹਿ ਗਿਆ ਸੀਗਾ, ਉਹ ਥੱਲੇ ਖਿਸਕ ਗਿਆ ਸੀਗਾ। ਹਾਲਾਂਕਿ ਜਾਨੀ ਨੁਕਸਾਨ ਉਸ ਘਟਨਾ 'ਚ ਨਹੀਂ ਹੋਇਆ ਸੀਗਾ, ਪਰ ਉਸ ਵੇਲੇ ਵੀ ਲੋਕ ਜਿਹੜੇ ਸੀਗੇ ਸਪੈਸ਼ਲੀ ਉਸ ਸੈਕਟਰ ਦੇ, ਤਾਂ ਉਹ ਡਰ ਗਏ ਸੀਗੇ। ਪਰ ਇਹ ਜਿਹੜੀ ਅੱਜ ਦੀ ਘਟਨਾ ਹੈ ਇਸ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਸਟ੍ਰੈਚਰ ਜਿਹੜਾ ਹੈਗਾ ਉਹ ਸਟ੍ਰੈਚਰ ਜਿਹੜੇ ਮੌਕੇ ਤੇ ਰੱਖੇ ਗਏ ਨੇ ਤਾਂ ਜੋ ਜਿਵੇਂ ਹੀ ਕੋਈ ਅੰਦਰੋਂ ਕੱਢਿਆ ਜਾਂਦਾ ਤਾਂ ਉਸ ਨੂੰ ਸ਼ਿਫਟ ਕੀਤਾ ਜਾਵੇ ਹਸਪੀਟਲ। ਦੋ ਕੁੜੀਆਂ ਜਿਹੜੀਆਂ ਨੇ ਹੁਣ ਤੱਕ, ਜਿਹੜੀਆਂ ਦੋ ਸ਼ਖਸ ਜਿਹੜੇ ਹੁਣ ਤੱਕ ਅੰਦਰੋਂ ਕੱਢੇ ਗਏ ਨੇ ਐਨਡੀਆਰਐਫ ਟੀਮਸ ਵੱਲੋਂ, ਤੇ ਬਾਕੀ ਜਿਹੜੇ ਹੋਰ ਲੋਕ ਜਿਹੜੇ ਇਸ ਆਪਰੇਸ਼ਨ ਦਾ ਹਿੱਸਾ ਨੇ ਉਹਨਾਂ ਵੱਲੋਂ, ਤਾਂ ਉਹ ਦੋਵੇਂ ਕੁੜੀਆਂ ਦੱਸੀਆਂ ਜਾ ਰਹੀਆਂ ਨੇ।
ਤੇ ਉਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਨਾਲ ਦੀ ਨਾਲ ਲਿਜਾਇਆ ਗਿਆ ਤੇ ਨਾਲ ਹੀ ਹੁਣ ਲਗਾਤਾਰ ਹੋਰ ਜਿਹੜੇ ਸ਼ਖਸ ਨੇ ਉਹਨਾਂ ਨੂੰ ਸੇਫਲੀ ਕੱਢਿਆ ਜਾ ਸਕੇ, ਸੋ ਉਸ ਦੇ ਲਈ ਆਪਰੇਸ਼ਨ ਜਿਹੜੇ ਨੇ ਉਹ ਲਗਾਤਾਰ ਜਾਰੀ ਨੇ। ਸੋ ਲਗਾਤਾਰ ਜਿਹੜੀ ਨਜ਼ਰ ਹੈ ਜਿਹੜੀ ਉਹ ਬਣੀ ਹੋਈ ਹੈ ਤੇ ਜੋ ਵੀ ਅਪਡੇਟ ਇਸ ਘਟਨਾ ਦੇ ਨਾਲ ਸੰਬੰਧਿਤ ਹੋਊਗੀ, ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਜੁੜੇ ਰਹੋ babushahi ਦੇ ਨਾਲ। ਮੋਹਾਲੀ ਤੋਂ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ।